ਆ ਨੂੰਆ ਦੱਸਿਆ ਵੀ ਨਸ਼ਾ ਕਰਦਾ ਬਹੁਤ ਜ਼ਿਆਦਾ ਸਮੈਕ ਪੀਂਦਾ ਜੂਆ ਖੇਡਦਾ ਵਿਆਹ ਵੀ ਕਰਾਉਂਦਾ ਵਾ ਤੇ ਜਤ ਜਾ ਵਾ ਹੁਣ ਕਰਵਾ ਲਿਆ ਵਾ ਤੇ ਇੱਕ ਆਪਣੇ ਪਿੰਡ ਦਾ ਯਾਰ ਸਿੰਘ ਸਰਪੰਚ ਹੈਗਾ ਜੇ ਬਾਬਾ ਜਸਵਿੰਦਰ ਸਿੰਘ ਦਾ ਉਰੇ ਬਿਤਾਣਾ ਨਾ ਆਇਗਾ ਜੀ ਸਰਪੰਚ ਸਿੰਘ ਉਹ ਸਾਡੇ ਪਿੱਛੇ ਬਹੁਤ ਵਾਰ ਹੱਥ ਧੋ ਕੇ ਪਿਆ ਵਾ ਇਹਨੂੰ ਵੀ ਉਹਨੇ ਮੇਰੇ ਕੋਲ ਹਾਈਵੇ ਤੇ ਖਾਂ ਲਖਵਾ ਲਿਆ ਹੈਗਾ ਥੋੜੇ ਜਿਹੇ ਪੈਸਿਆਂ ਦੇ ਵਿੱਚ ਜਿਹੜਾ ਕਾਜ ਕੋ ਪਾਣੀ ਅਸੀਂ 90 ਲੱਖ ਦਾ ਖਾਵਾ ਜਿਹੜਾ ਨੇ ਮੇਰੇ ਕੋਲ 6-7 ਲੱਖ ਦੇ ਵਿੱਚ ਲਖਾ ਲਿਆ ਸੀਗਾ ਫਿਰ ਹੁਣ ਮੈਨੂੰ ਇਹਨੇ ਇਹ ਵੀ ਪਿਆ ਹਿਰਾ ਸਿੰਘ ਥਾਣਾ ਇੱਥੇ ਲੱਗਾ ਹੀ ਹੈ ਐਸਆਈ ਉਹਦੇ ਸਾਹਮਣੇ ਮੈਨੂੰ ਕਹਿੰਦਾ ਵੀ ਮਾਤਾ ਮੈਨੂੰ ਉਹ ਕਿਲਾ ਇੱਕ ਦੇ ਦੇ ਜਿਹੜਾ ਸਾਡੇ ਲੱਗਿਆ ਨਹੀਂ ਨਾ ਮੈਂ ਦੂਜੇ ਤਰ੍ਹਾਂ ਵਾ ਲੂੰਗਾ ਫਿਰ ਉਹਨੇ ਵੀਰੇ ਦੂਜੇ ਤਰ੍ਹਾਂ ਹੀ ਵਾ ਲਿਆ ਹੱਡੀਆਂ ਰੋਣੀਆਂ ਪੈੜੀਆਂ ਤੰਨਾ ਮਾਮਾ ਤੇ ਗਰੋਂ ਉਹਨੇ ਉਹ ਕਿਲਾ ਵਾ ਕੇ ਉਹਦੇ ਵਿੱਚ ਝੋਨਾ ਲਗਾਉਣ ਡਿਆਣਾ ਫਸਲ ਲੈਣ ਡਿਆ ਅੱਜ ਤੋਂ 3-4 ਸਾਲ ਪਹਿਲਾਂ ਨਿਕਾਲਿਆ ਉਹ ਵੀ ਸਾਡੇ ਪੈਰ ਹੱਥ ਧੋ ਕੇ ਪੈਰ ਪਿਆ ਇਹੋ ਕਹਿੰਦਾ ਵੀ ਤੈਨੂੰ ਮੈਂ ਰੋਡ ਤੇ ਲਿਉਣਾ ਤੇ ਮ ਉਹ ਤੇਰੇ ਮੇਰ ਨੰਬਰ ਮੇਰੇ ਨਾ ਭਾਈ ਜੀ ਦਾ ਮੇਰੇ ਤੇਰੇ ਨਾ ਭਾਈ ਜੀ ਦਾ ਪੁੱਠੇ ਸਿੱਦੇ ਕੰਮ ਇਹੋ ਜੇ ਕਰੀ ਜਾਂਦਾ ਤੇ ਐਦਾਂ ਲੋਕਾਂ ਦਾ ਉਹਨੇ ਬਹੁਤ ਮੰਦਾਲ ਕੀਤਾ ਵਾ ਤੇ ਸਾਡੇ ਤੇ ਬਹੁਤ ਜ਼ਿਆਦਾ ਹੀ ਬਹਿਰ ਪਿਆ ਨਾ ਉਹ ਹੁਣ ਵੀ ਆਲੇ 5 ਕਿਲੇ ਉਹਨੇ ਵਕਾਇਆ ਉਹਦਾ ਹੀ ਵਿੱਚ ਆਥਿਆ ਜ਼ਿਆਦਾ ਵੀ ਮੈਂ ਤੂੰ ਹੀ 14-14 ਲੱਖ ਨੂੰ ਲੈ ਲਓ ਬਾਅਦ ਵਿੱਚ ਮੈਂ ਤੁਹਾਡੇ ਕੋਲੋਂ ਲੈ ਲੂੰਗਾ ਤਾਂ ਮੈਂ ਮਹਿੰਗਾ ਵੇਚ ਲੂੰਗਾ ਤੁਹਾਡੇ ਬੇੜੇ ਦਾ ਕੀ ਨਾਮ ਆ ਅਮਨਦੀਪ ਸਿੰਘ ਅਮਨਦੀਪ ਤੁਹਾਡੇ ਨਾਲ ਕੁੱਟਮਾਰ ਕਰਦਾ ਜਾਂ ਹੋਰ ਵੀ ਪਰਿਵਾਰ ਦੇ ਵਿੱਚ ਕੁੱਟਮਾਰ ਨਹੀਂ ਜੀ ਹੋਰ ਮੇਰੇ ਨਾਲ ਨਹੀਂ ਕੋਈ ਨਹੀਂ ਕਰਦਾ ਮੇਰੇ ਨਾਲ ਮੈਂ ਅਮਨਦੀਪ ਹੋਰ ਵੀ ਕਿਸੇ ਨੂੰ ਕੁੱਟਦਾ ਵਾ ਤੁਹਾਡੇ ਤੋਂ ਇਲਾਵਾ ਬੇਟੀਆਂ ਦੇ ਹੱਥੀ ਪੈਂਦਾ ਵਾ ਬੇਟੀਆਂ ਨੂੰ ਬਹੁਤ ਪੈੜੀਆਂ ਗੱਲਾਂ ਹਾਂਜੀ ਬੇਟੀਆਂ ਮੇਰੇ ਨਾਲ ਰਹਿ ਗਈਆਂ ਮੇਰੇ ਨਾਲ ਹੀ ਉਹ ਬੇਟੀਆਂ ਦਾ ਸਾਥ ਤੇ ਕਿੰਨਾ ਚਿਰ ਹੋ ਗਿਆ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਉਹਨਾਂ ਦੀ 2001 ਚ ਹੋਈ ਸੀ ਡੈਥ ਤੇ ਇਹ ਮਤਲਬ ਉਹਨੋਂ ਤਾਂ ਹੀ ਘਰੋਂ ਖrar ਹੋ ਗਿਆ ਸੀ ਇਹਨੇ ਨਹੀਂ ਕੋਈ ਘਰ ਵਾਲੇ ਵੇਖਿਆ ਨਹੀਂ ਗਾ ਕਹਿੰਦੀ ਚੰਡੀਗੜ੍ਹ ਦਾ ਬਹਾਨਾ ਲਾ ਦੇਣਾ ਜਾ ਕੇ ਨੇ ਉਹ ਡੋਲੀ ਸਿੰਘ ਤੁਸੀਂ ਸੁਣੀ ਨਹੀਂ ਜਿੱਟੂ ਵਾਲੀ ਉਹਦੇ ਨਾਲ ਵਿਆਹ ਕਰਾ ਲਿਆ ਇੱਕ ਦਾਵੇਂ ਨੇ 3 ਕਿਲੇ ਪਹਿਲਾਂ ਵਿੱਚ 4-3-3-4 ਲੱਖ ਦੇ ਵਿੱਚ ਫਿਰ ਇਹਨੇ ਇੱਕ ਇੱਕ ਲੈ ਇੱਕੇ ਰਭਾਈ ਇਹਨੇ ਵੇਚ ਕੇ ਤੇ ਉੱਚੀ ਗੱਡੀ ਚੱਲਿਆ ਗਿਆ ਉਹਨੇ ਜਦੋਂ ਖਾਤੀ ਲਿਆ ਪਤਾ ਲੱਗਾ ਵੀ ਹੁਣ ਹੈ ਨਹੀਂ ਕੁਝ ਵੀ ਇਹਦੇ ਤੇ ਜਾ ਕੇ ਉਹਨੇ ਅੰਮ੍ਰਿਤਸਰ ਕੋਟ ਦੇ ਵਿੱਚ ਕਿਸ 파ਤਾ ਵੀ ਮਤਰਾਕ ਲੈਣਾ ਮੇਰੇ ਨਾਲ ਨਹੀਂ ਰਹਿਣਾ ਫਿਰ ਇਹਨੂੰ ਉਹਨੇ ਉੱਥੇ ਸੁੱਟ ਗਿਆ ਹਿਆਰਪੁਰ ਅੱਜ ਇੱਥੇ ਸਮੈਕ ਛਡਾਉਣੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਉੱਥੋਂ ਵੀ ਸਾਡਾ ਨਾਮ ਲਿਖਾ ਗਈ ਉਹਨੇ ਨਹੀਂ ਇਹਦਾ ਪਿੱਛਾ ਵੇਖਿਆ ਅਸੀਂ ਇਹਨੂੰ ਜਾ ਕੇ ਫੇਰ ਵੀ ਉੱਥੇ ਜਾ ਕੇ ਦਾ ਬੇਟੀ ਵੱਡੀ ਜਿਹੜੀ ਇਹਨੂੰ ਪਚਾਉਂਦੀ ਰਹੀ ਯਾਰ ਰਾਸ਼ਨ ਪਾਣੀ ਇਹਨੂੰ ਵਾ ਏਸੀ ਕਮਰਿਆਂ ਦੇ ਵਿੱਚ ਕਰਾਉਂਦੀ ਰਹੀ ਬਹੁਤ ਜ਼ਿਆਦਾ ਨੇ ਖਰਚਾ ਕਰਦੀ ਬੇਟੀ ਨਾ ਦੋਕਵੀਂ ਨਹੀਂ ਆਦੀ ਉਹਨੂੰ ਧੂ ਧੂ ਕੇ ਨਾਲੇ ਨੇ ਖਾਣਾ ਤੇ ਚੱਲ ਮੇਰਾ ਭਰਾ ਵਾ ਬਹੁਤ ਕੁਛ ਨਾ ਕੀਤਾ ਪਰ ਉਹ ਸੁਧਰਿਆ ਨਹੀਂ ਉਹ ਸਗੋਂ ਵਿਗੜਦਾ ਹੀ ਗਿਆ ਵਿਗੜਦਾ ਹੀ ਗਿਆ ਤੇ ਉਹਨੇ ਸਾਡੇ ਲਈ ਇਹੋ ਜੇ ਕੰਮ ਕਰਦੇ ਵੀ ਸਾਨੂੰ ਉਹਨੇ ਜੀਣ ਜੋਗੇ ਨਹੀਂ ਛੱਡਣ ਧਿਆ ਦਰਾਵੇ ਤਮਕੀਆਂ ਮੈਂ ਤਾਂਾ ਤੇਰਾ ਕੱਖ ਨਹੀਂ ਹੈਗਾ ਤੂੰ ਕੁਛ ਨਹੀਂ ਲੈ ਸਾਡੀ ਕੱਲ ਤੁਹਾਡੇ ਨਾਲ ਤਸ਼ੱਦਦਾਈ ਆ ਤੁਹਾਡੇ ਉੱਪਰ ਜਿਹੜਾ ਵਾ ਲੇਡੀਜ਼ ਲਿਆਣ ਕੇ ਹਮਾਂ ਦੀ ਕੋਸ਼ਿਸ਼ ਕੀਤੀ ਗਈ ਹਾਂਜੀ ਕੀ ਕਹਿਣਾ ਚਾਹੁੰਦੇ ਕੱਲ ਪੁਲਿਸ ਵੱਲੋਂ ਨੂੰ ਕੰਪਲੇਨ ਕੀਤੀ ਫਿਰ ਤੁਸੀਂ ਹਾਂਜੀ 100 ਨੰਬਰ ਤੇ ਕੀਤੀ ਸੀ ਫਿਰ ਅਸੀਂ ਐਸਐਚਓ ਨੂੰ ਕੀਤੀ ਜਨਿਆਲੇ ਨੂੰ ਤੇ ਪਰ ਨਹੀਂ ਉਹਨਾਂ ਨੇ ਕੋਈ ਸਾਡੇ ਤੇ ਨਹੀਂ ਅਸਰ ਕੀਤਾ ਉਹ ਬੁੱਢੀਆਂ ਦੀਆਂ ਗੱਡੀਆਂ ਭਰ ਕੇ ਲਿਆਇਆ ਇੱਕ ਦੋ ਗੱਡੀਆਂ ਨਾਲ ਲਿਆਉਂਦੇ ਇੱਕ ਬੰਦਿਆਂ ਦੀ ਵੱਡੀ ਸੀ ਤੇ ਇੱਕ ਗੱਡੀ ਬੁੱਢੀਆਂ ਦੀ ਸੀ ਤੇ ਜੇ ਅਸੀਂ ਉਹ ਬਣਾਉਣ ਲੱਗੇ ਉਹਨਾਂ ਦੀ ਵੀਡੀਓ ਤੇ ਉਹਨਾਂ ਨੇ ਮੁੰਡੇ ਦੇ ਹੱਥ ਚੋਂ ਮੋਬਾਈਲ ਖੋਲਿਆ ਤੇ ਨਾਲੇ ਉਹਨੂੰ ਧੱਕਾ ਮੁਕੀਬ ਕੀਤਾ ਵੀ ਤੂੰ ਸਾਡੀ ਵੀਡੀਓ ਨਹੀਂ ਬਣਾ ਸਕਦਾ ਤੂੰ ਕੌਣ ਨਾ ਸਾਡੀ ਵੀਡੀਓ ਬਣਾਉਣ ਵਾਲਾ ਤੋ ਉਹ ਤੈਨੂੰ ਆਪ ਹੀ ਪੁੱਛਣਾ ਚਾਹੋਗੇ ਤਾਂ ਦੱਸਣਗੇ ਜਿੰਨਾਂ ਨਾਲ ਕੁਝ ਹੋਇਆ ਤੇ ਮੇਰੇ ਨਾਲ ਜੋ ਕੁਝ ਹੋਇਆ ਉਹ ਤੇ ਕੱਲ ਉਨਾ ਨੀਕੀਤਾ ਇਹਦੇ ਵਿੱਚ ਸਾਡੇ ਧਿਆਨ ਚ ਆਇਆ ਵੀ ਗੁਰਬਖਸ਼ ਘਰ ਲੇਡੀ ਮੰਡਾਲੇਪਿੰਡ ਦੀ ਉਹਦਾ ਆਪਣਾ ਹੀ ਲੜਕਾ ਅਮਨਦੀਪ ਸਿੰਘ ਤੇ ਕਰੀਬ 20-25 ਸਾਲ ਤੋਂ ਇਹਨਾਂ ਦਾ ਮਾਂ ਪੁੱਤ ਦਾ ਪ੍ਰਾਪਰਟੀ ਡਿਸਪੂਟ ਆ ਜ਼ਮੀਨ ਕਾਫੀ ਸੀਗੀ بیٹے ਨੇ ਆਪਣੇ ਨਾਂ ਤੇ ਵਸੀਅਤ ਕਰਾਈ ਸੀ ਬਾਪ ਕੋ ਬਾਪ ਮਰ ਚੁੱਕਾ ਹੈ ਜੀ ਦੋਨਾਂ ਤਰ੍ਹਾਂ ਜਿਹੜੀਆਂ ਹੈਗੀਆਂ ਵਾ ਜਦੋਂ ਆਪਣੇ ਧਿਆਨ ਚ ਆਇਆ ਕੋਰਟ ਦੇ ਵਿੱਚ ਵੀ ਇਹਨਾਂ ਦੇ ਕੇਸ ਚੱਲ ਰਹੇ ਨੇ ਰੈਵਨਿਊ ਡਿਪਾਰਟਮੈਂਟ ਵਿੱਚ ਵੀ ਚੱਲਦੇ ਨੇ ਮਾਤਾ ਜਿਹੜੀ ਵੀ ਤੇ ਰਕਾਬਜ ਆ ਉਹ ਕਾਬਜ ਰਹੇਗੀ ਆਪਣੀ ਫਸਲ ਕਰੇ ਜੋ ਮਰਜ਼ੀ ਦੂਜੀ ਧਿਰ ਜਿਹੜੀ ਵਿੱਚ ਦਖਲ ਕਰੇਗੀ ਉਹ ਬਿਲਕੁਲ ਦਖਲ ਨਹੀਂ ਹੋਏਗਾ ਰੈਵਨਿਊ ਡਿਪਾਰਟਮੈਂਟ ਤੋਂ ਬਿਨਾ ਕਿਸੇ ਦਾ ਕੋਈ ਦਖਲ ਸੰਭਵ ਨਹੀਂ ਹੋਣ ਦਿੱਤਾ ਜਾਊਗਾ ਦੱਸਿਆ ਜਾ ਰਿਹਾ ਹੈ ਕਿ ਕੱਲ ਮਾਤਾ ਦੇ ਨਾਲ ਤਸ਼ੱਦਦ ਵੀ ਕੀਤੀ ਗਈ ਆ ਤੇ ਉਹਨੂੰ ਕੁਛ ਬੰਦਿਆਂ ਵੱਲੋਂ ਧਮਕਾਇਆ ਗਿਆ ਪਿਸਤਲ ਵੀ ਦਿਖਾਏ ਗਏ ਨੇ ਦੇਖੋ ਜੀ ਇਹ ਗੱਲ ਮੇਰੇ ਨੋਟਿਸ 'ਚ ਨਹੀਂ ਆਈ ਬਟ ਚੌਕੀ ਚਾਇ ਨੇ ਦੱਸਿਆ ਕੋਈ ਕੰਪਲੇਂਟ ਆਈ ਆ ਬੰਦਾਲੇ ਵਾਲੇ ਨੇ ਉਹ ਵੈਰੀਫਾਈ ਕਰ ਰਿਹਾ ਮੈਂ ਵੀ ਮੌਕੇ ਤੇ ਜਾ ਕੇ ਵੈਰੀਫਾਈ ਕਰੂੰਗਾ ਅਗਰ ਇਹ ਜਿਹੀ ਕੋਈ ਗੱਲ ਆਈ ਤੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਗਈ